एडवोकेट लखविंदर सिंह कतल मामले च अमृतसर रूरल पुलिस वालों तीन मुलजम गिरफ्तार कई गैरकानूनी हथियार ते गोलियां बरामद रिपोर्ट सुनील कुमार अमृतसर सत श्री जी आज अपन इथे आए हैं एक अपडेट वास्ते जो 21 जुलाई 25 नो एफआईआर होया सी झंडियाला थाने च एफआईआर नंबर 163 होया सी जित्ते एडवोकेट लखविंदर सिंह उनदे उत्ते गोली चलाए सी तीन अननोन दोशियान गोली चलाए सी ਤੇ ਅਮਰitsar rural police ਨੇ ਤੁਰੰਤ ਕਾਰਵਾਈ ਕਰਕੇ ਇੱਕ ਲਖਪ੍ਰੀਤ ਸਿੰਘ ਜੋ ਅਮਰitsar ਸਿਟੀ ਦਾ ਰਹਿਣ ਵਾਲਾ ਹੈ ਉਹਨੂੰ ਅਰੈਸਟ ਕੀਤਾ ਹੈ ਨਾਲ ਨਾਲ CCTV ਦਾ ਟ੍ਰੈਲ ਹੈ CCTV ਟ੍ਰੈਲ ਨੂੰ ਫੋਲੋ ਕਰਕੇ ਆਪਣਾ SHO ਜੰਡਿਆਲਾ ਦਾ ਟੀਮ ਤੇ ਨਾਲ ਆਪਣਾ CI ਟੀਮ ਅੰਡਰ ਸੁਪਰਵੀਜ਼ਨ ਆਫ DSPD ਐਂਡ DSP ਜੰਡਿਆਲਾ ਇਹਨਾਂ ਨੇ ਕਾਫੀ ਮਿਹਨਤ ਕਰਕੇ 10 ਦਿਨ ਦੇ ਵਿੱਚ ਹੀ ਇਹਨਾਂ ਨੇ ਦੋ ਹੋਰ ਦੋਸ਼ੀਨਾਂ ਅਰੈਸਟ ਕੀਤੇ ਫਰਮ ਹਰਿਦਵਾਰ ਦੋ ਦੋਸ਼ੀ ਫਾਇਰਿੰਗ ਤੋਂ ਬਾਅਦ ਇਹ ਗਏ ਸੀ ਹਰਿਦвар ਗਏ ਸੀ ਤੇ ਆਪਣੀ ਟੀਮ ਹਟਿਆ ਕੇ ਦੋ ਦੋਸ਼ੀ ਮਨਪ੍ਰੀਤ ਸਿੰਘ ਤੇ ਮਨਮਿੰਦਰ ਸਿੰਘ ਨੂੰ ਅਰਸ਼ ਕਰਕੇ ਆਏ ਹਨ ਜਿਹੜਾ ਮਨ ਮਨਪ੍ਰੀਤ ਸਿੰਘ ਹੈ ਉਹ ਅੰਬਰਸਰ ਦਾ ਰਹਿਣ ਵਾਲਾ ਤੇ ਮਨਮਿੰਦਰ ਸਿੰਘ ਗੋਇੰਦਵਾਲ ਸਾਹਿਬ ਦਾ ਰਹਿਣ ਵਾਲਾ ਹੈ ਜੋ ਹੁਣ ਰੰਦਾ ਹੈ ਅੰਬਰਸਰ ਚ ਇਹਨਾਂ ਦੋਸ਼ੀਆਂ ਤੋਂ ਹੁਣ ਰਿਕਵਰੀ ਹੋਇਆ ਹੈ ਪੰਜ ਅਲੱਗ-ਅਲੱਗ ਰਿਕਵਰੀਸ ਹੋਏ ਦੋ ਬੱਤੀ ਬੋਰ ਦੀ ਪਿਸਤਲ ਹੋਏ ਹਨ ਇੱਕ 9mm ਪਿਸਤਲ ਔਰ ਇੱਕ 3 बोर ਦੀ ਪਿਸਤਲ ਹੋਏ ਹਨ ਨਾਲ ਇੱਕ 24 ਰਾਉਂਡ ਵੀ ਬਰਾਮਦ ਕੀ ਹੋਇਆ ਹੈ ਮਨਪ੍ਰੀਤ ਦੇ ਉੱਤੇ ਪਹਿਲੇ 6 ਪਰਚੇ ਜੀ ਮਨਪ੍ਰੀਤ ਦੇ 6 ਪਰਚੇ 302 323 307 ਇਹ ਹਮਸਾਕ ਦੇ ਪਰਚੇ ਤੇ ਮਨਮਿੰਦਰ ਦੇ ਉੱਤੇ 3 ਪਰਚੇ ਪਹਿਲੇ ਐਨਡੀਪੀਐਸ ਦੀ ਤੇ ਲੌਪ੍ਰੀਤ ਦੇ ਤੇ ਪਹਿਲੇ ਕੋਈ ਪਰਚਾ ਨਹੀਂ ਇਹਨਾਂ ਨੇ ਇਹ ਸਾਰੇ ਕੀਤੇ ਇੱਕ ਹੋਰ ਅ ਇਹ ਦੱਸਤੀ ਹੈ ਜੋ ਅਭੀ ਤੱਕ ਐਨ ਦੇ ਤੇ ਤੋਂ ਅਭੀ ਤੇ ਬਾਕੀ ਰੋਸ਼ੀਆਂ ਵਾਸਤੇ ਦ ਹੰਟ ਇਜ਼ ਔਨ ਅਮਰਸਰ ਪੁਲਿਸ ਔਨ ਇਟ ਤੇ ਲੌਪ੍ਰੀਤ ਨੂੰ ਪਹਿਲੋ ਰਜ ਕਰ ਲਿਆ ਗਿਆ ਸੀ ਤੇ ਉਹ ਤੋਂ ਗੋਲੀ ਚਲਾਉਣ ਦੇ ਕਾਰਨ ਹੀ ਹੋਇਆ ਸੀ जी ओ लवप्रीत ते मनप्रीत ते मनमंदर ने गोली चलाया सी अभी तक कह रहे थे असि हुन अभी दे पीछे पेए है मतलब वी आर ट्राइंग टू अरेस्ट देम असून एज़ अभी द अरेस्ट हो जाएगा सਾਨੂੰ پتہ چل جائے گا ਕਿ ਨਾ ਦਾ ਮੋਟਿਵ ਕੀ ਸੀ ਤੁਹਾਨੂੰ ਤੁਹਾਡੇ ਕੋਲ ਤੋਂ ਦੱਸਿਆ ਗਿਆ ਸੀ ਕਿ ਕੋਈ ਡਿਸਟਰੀਬਿਊਟ ਇਹਨਾਂ ਦਾ ਕੋਈ ਫੈਮਿਲੀ ਡਿਸਪਿਊਟ ਹੈਗਾ ਹੈ ਫੈਮਿਲੀ ਫੂਡ ਹੋਣੇ ਫੈਮਿਲੀ ਡਿਸਪਿਊਟ ਹੀ ਹੈ ਜੀ ਉਹ ਪਹਿਲੇ ਮਤਲਬ ਤਨੂੰ ਕੈਚ ਕਰ ਗਏ ਹੁਣ ਔਰ ਕਲੈਰਿਟੀ ਤਾਂ ਹੀ ਆਏਗਾ ਜਦ ਅਬੀ ਨੂੰ ਪਕੜਾ ਗਏਗੇ ਤਰਾਮਜੀ ਦੇ ਵਿੱਚ ਪਹਿਲੇ ਵੈਪਰ ਹੀ ਬਰਾਬਰ ਦੋ ਇੱਕੇ ਦਾ ਕੁਝ ਫੋਰ ਵੀ ਥੋੜੀਂਦਾ ਜਿਹੜਾ ਉਹ ਨਾਲ ਰਾਊਂਡਸ ਵੀ ਹੈ ਜੀ ਨਾਲਸ ਰਾਊਂਡਸ ਵੀ ਹੈ ਰਾਊਂਡਸ ਵੀ ਹੈ 24 ਰਾਊਂਡਸ ਜੋ ਕਿਲਿੰਗਰ ਕੇਸ ਹੈਗਾ ਸਰ ਇਹਨਾਂ ਦੇ ਉੱਪਰ ਜੀ ਜੀ ਮਨਪ੍ਰੀਤ ਦੇ ਉੱਤੇ 6 ਕੇਸੇ ਸਨ ਮਨਮਿੰਦਰ ਉੱਤੇ 3 ਕੇਸੇ ਸਨ ਲੌਪ੍ਰੀਤ ਦੇ ਕੋਈ ਕੇਸ ਨਹੀਂ ਸਾਰੇ ਲੋਕਲ ਹੀ ਸਰ ਪੰਜਾਬ ਦੇ ਜ਼ਿਲ੍ਹੇ ਚ ਹੀ ਕਰ ਸਕਦੇ ਸਾਰੇ ਲੋਕਲ ਹੀ ਹੈ ਜੀ ਸਾਰੇ ਮਨਪ੍ਰੀਤ ਤੇ ਲੌਪ੍ਰੀਤ ਦੋਨੋਂ ਅੰਮ੍ਰਿਤਸਰ ਸਿਟੀ ਦੇ ਨੇ ਤੇ ਮਨਮਿੰਦਰਾ ਗੁਿੰਦੋਲ ਸਾਹਿਬ ਜੀ ਸਰ ਇਹ ਤਿੰਨ ਜਣੇ ਨੇ ਰਲ ਕੇ ਬੋਲੀ ਜਾਂ ਚਲੇਗੇ ਸੀ ਗੱਡੀ ਦੇ ਉੱਤੇ ਹਾਂਜੀ ਹਾਂਜੀ ਇਹ ਰੇਕੀ ਕੀਤੀ ਗਈ ਸੀ ਕੋਈ ਨਾ ਉਹ ਕਲੀਅਰ ਹੋ ਜਾਏਗਾ ਜੀ ਹੁਣੇ ਖੜੇ ਹੈ ਮਤਲਬ ਪੁੱਛ ਕਿਸ ਤੋਂ ਭਰ ਰਹੀ ਉਹ ਬਤਾ ਕਾਰਨ ਕੀ ਸੀ ਮਤਲਬ ਇਹਦਾ ਗੋਲਦਾਨ ਕਰਨ ਦਾ ਪਰਸਨਲ ਅਨੁਸੂਣ ਤੱਕ ਜੋ ਆਪਾਂ ਤਫਤੀਸ਼ ਕੀਤਾ ਹੈ ਉਹ ਪਰਸਨਲ ਅਨੁਸੂਣ ਹੀ ਆਇਆ ਸਰ ਨੇ ਜਦ ਆਪਾਂ ਅਭੀ ਅਭੀ ਨੂੰ ਫੜਾਂਗੇ ਤੇ ਨਾਲ ਜਿਹੜਾ ਚਾਰ ਔਰ ਦੋਸ਼ੀ ਆ ਉਹਨੂੰ ਫੜਾਂਗੇ ਤੱਕ ਬਚਲੇ ਕਿਹਨੀ ਕੁ ਉਮਰ ਦੇ ਮਾਲਕ ਕਿਹਨੀ ਕੁ ਉਮਰ ਦੇ ਜਿਹੜੇ ਦੋਸ਼ੀ ਸਾਰੇ ਸਾਰੇ 21 22 23 ਉਮਰ ਦੇ ਅਲਗ-ਬਲ ਕਿ ਸਰ ਜਿੰਨੇ ਵੈਪਨ ਸਾਰੇ ਇਹਨਾਂ ਨੂੰ ਕੋਈ ਬਰਾਮਦ ਹੋਦ ਪਤਾ ਲੱਗਿਆ ਕਿ ਇਹ ਆਹ ਥਾਂ ਲਏ। ਇਹ ਬਾਰਡਰ ਪਰ ਤੋਂ ਆਏ ਜੀ ਸਾਰੇ ਡਰੋਨ ਡਰੋਨ ਰਹਿ ਆਏ ਇਹਨਾਂ ਨੇ ਇਹਨ ਨੂੰ ਅਭੀ ਨੇ ਡਿਲੀਵਰੀ ਕੀਤੇ। ਅਭੀ ਨੇ ਇਹਨਾਂ ਨੂੰ ਫੜਾਏ ਵੈਪਨਸ ਵਰਦਤ ਉਸਤ। ਸਾਰੇ ਪਾਕਿਸਤਾਨੀ ਕਿ ਐਸੇ ਨੇ? ਬਾਰਡਰ ਪਰ ਤੋਂ ਹੀ ਜਦ ਅਬ ਵਾਪਸ ਜਦ ਅਪਾ ਅਬ ਇਹ ਨੂੰ ਪੜਾਂਗੇ ਤਾਂ ਲੱਗ ਚੁਲ ਜਾਏਗਾ ਕਿ ਕਦੋਂ ਆਇਆ ਸੀ ਕਿੰਨਾ ਨ ਦਿੱਤਾ ਸੀ ਕਿਦੇ ਵਾਸਤੇ ਆਇਆ ਸੀ ਸਰ ਅਭੀ ਤਾਂ ਲਖਵਿੰਦਰ ਸਿੰਘ ਦੇ ਨਾਲ ਕੋਈ ਰਿਲੇਸ਼ਨ ਹੈ ਉਹਨੇ ਉਹ ਸਮਝ ਉਤੇ ਹਮਲਾ ਕੀਤਾ ਉਹ ਕਲੈਰਟੀ ਤਾਂ ਆਏਗਾ ਜਦ ਅਭੀ ਆਏਗਾ ਜੀ ਇਨਵੈਸਟੀਗੇਸ਼ਨ ਇਸ ਔਨ ਪੜਾਂਗੇ ਤਾਂ ਵਾਪਸ ਅਲਕੋਹਲ ਫਰੈਸ ਅਭੀ ਇਹ ਦੇਖੋ ਬੋੜਾ ਹਾਂਜੀ ਹਾਂਜੀ ਅੱਛਾ ਜਿਵੇਂ ਇੰਨੇ ਹਥਿਆਰ ਸਰ ਫੜੇ ਆ ਜੇ ਆਪਾਂ ਅਭੀ ਨੂੰ ਕਾਬੂ ਕਰ ਲਿਆ ਲੱਗਦਾ ਨਹੀਂ ਵੀ ਕੋਈ ਵੱਡੀ ਗੈਂਗ ਹੋਵੇ ਜਿਹੜੀ ਉਧਰੋਂ ਹਨਾ ਨੈਟਵਰਕ ਜਿਹੜਾ ਹੋਵੇ ਉਹ ਵੀ ਆਪਾਂ ਨੂੰ ਪਰਦਾ ਫਾਸ਼ ਹੋ ਸਕਦਾ ਹੈ ਬਿਲਕੁਲ ਬਿਲਕੁਲ ਸਹੀ ਜੀ ਇਨਵੈਸਟੀਗੇਸ਼ਨ ਇਜ਼ ਔਨ ਅਭੀ ਨੂੰ ਫੜਾਂਗੇ ਨਾਲ ਜਿਹੜੇ ਬੰਦੇ ਉਹਨੂੰ ਵੀ ਫੜਾਂਗੇ ਕਲੈਰਿਟੀ ਹੋਰ ਆ ਜਾਏਗਾ ਮੈਂ ਵਾਪਸ ਤੁਹਾਡੇ ਸਾਹਮਣੇ ਆ ਜਾਊਂਗਾ ਵਿਦ ਮੋਰ ਕਲੈਰਿਟੀ ਕੋਈ ਹੋਰ ਕੋਈ ਗੱਲ ਹੈ ਇਸ ਦੌਰਾਨੇ ਤਫਤੀਸ਼ ਦੇ ਸਾਹਮਣੇ ਆਈ ਹੋਈ ਸਰ ਹੁਣ ਤੱਕ ਨਹੀਂ ਆਈ ਜੀ ਕਿਸੇ ਡਰੱਗ ਪੈਡਲਰ ਦੇ ਨਾਲ ਜਿਹੜੇ ਹੋਣ ਨਹੀਂ ਜੀ ਹੁਣ ਤੱਕ ਨਹੀਂ ਠੀਕ ਠੀਕ